ਭਾਈ ਰਾਜੋਆਣਾ ਨੇ ਅੱਜ ਪੰਥਕ ਏਕਤਾ ਦੀ ਅਪੀਲ ਕੀਤੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਉਹਨਾਂ ਦੀ ਅਪੀਲ ਨੂੰ ਸਮਰਥਨ ਦਿੰਦਾ ਔਰ ਸਾਡੇ ਵੱਲੋਂ ਵੀ ਇਹੋ ਅਪੀਲ ਹੈ ਕਿ ਪੰਥਕ ਏਕਤਾ ਹੋਣੀ ਚਾਹੀਦੀ।
ਯਾਰ ਆਈਡੀ ਨਹੀਂ ਆਂਡੀ ਥੱਲੇ। ਇੱਕ ਵੀਡੀਓ ਵਾਇਰਲ ਹੋਈ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰਿਆ ਇੱਕ
ਬਹੁਤ ਮੰਦਭਾਗੀ ਹੈ, ਬਹੁਤ ਮੰਦਭਾਗੀ ਹੈ।
ਆ ਕੇਜਰੀਵਾਲ ਤੋਂ ਵੱਲੋਂ ਦਸਤਾਰ ਜਿਹੜੀ ਜਿਸ ਤਰੀਕੇ ਨਾਲ ਉਤਾਰ ਕੇ ਰੱਖੀ ਗਈ ਹੈ, ਉਸ ਨੂੰ ਬੜਾ ਨਿੰਦਿਆ ਜਾ ਰਿਹਾ ਜੀ।
ਸਿੱਧੀ ਰੱਖੀ ਤੇ ਐਵੇਂ ਰੱਖਤੀ।
ਲੀਡਰਾਂ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਬੁਲਾਉਣੇ।
ਦੇ ਨਾਲ ਅਚਨਚੇਤ ਹੋਈ ਇਸ ਮੀਟਿੰਗ ਦਾ ਮੁੱਦਾ ਕੀ ਸੀ ਜੀ?
ਕੋਈ ਐਸਾ ਮੁੱਦਾ ਨਹੀਂ ਸੀਗਾ। ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਦੂਸਰੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਨੇ, ਤੇ ਉਹਨਾਂ ਨਾਲ ਹੀ ਸਿੰਘ ਸਾਹਿਬਾਨਾਂ ਦੀਆਂ ਮੀਟਿੰਗਾਂ ਜਿਹੜੀਆਂ ਇਹ ਰੂਟੀਨ ਦੇ ਵਿੱਚ ਚੱਲਦੀਆਂ ਰਹੀਆਂ ਔਰ ਚੱਲਦੀਆਂ ਰਹਿਣੀਆਂ ਵੀ ਚਾਹੀਦੀਆਂ। ਇੱਕ ਸ਼ਿਸ਼ਟਾਚਾਰ ਦੇ ਨਾਤੇ ਇਹ ਚੰਗੀਆਂ ਗੱਲਾਂ ਹੁੰਦੀਆਂ ਨੇ।
ਮੀਟਿੰਗ ਦੇ ਸ਼ੁਰੂ ਹੁੰਦੇ ਚਰਚਾਵਾਂ ਦੌਰ ਸ਼ੁਰੂ ਹੋਇਆ, ਇੱਥੋਂ ਤੱਕ ਕਿ ਕੁਝ ਮੀਡੀਆ 'ਚ ਵੀ ਖਬਰਾਂ ਆ ਗਈਆਂ ਕਿ ਸਿੰਘ ਸਾਹਿਬਾਨ ਅਸਤੀਫਾ ਦੇਣ ਜਾ ਰਹੇ ਹੈ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਜੀ।
ਭਾਈ ਰਾਜੋਆਣਾ ਨੇ ਅੱਜ ਪੰਥਕ ਏਕਤਾ ਦੀ ਅਪੀਲ ਕੀਤੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਉਹਨਾਂ ਦੀ ਅਪੀਲ ਨੂੰ ਸਮਰਥਨ ਦਿੰਦਾ ਔਰ ਸਾਡੇ ਵੱਲੋਂ ਵੀ ਇਹੋ ਅਪੀਲ ਹੈ ਕਿ ਪੰਥਕ ਏਕਤਾ ਹੋਣੀ ਚਾਹੀਦੀ।
ਯਾਰ ਆਈਡੀ ਨਹੀਂ ਆਂਡੀ ਥੱਲੇ।
ਇੱਕ ਹੋਰ ਮੁੱਦਾ ਚਰਚਾ ਦਾ ਵਿਸ਼ਾ ਬਣਿਆ, ਦਮਦਮੀ ਟਕਸਾਲ ਵੱਲੋਂ ਮਹਾਰਾਸ਼ਟਰ ਦੀ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਬਿਨਾਂ ਸ਼ਰਤ ਸਮਰਥਨ ਦਿੱਤਾ ਗਿਆ।
ਸਿੱਖਾਂ ਦੇ ਮੁੱਦੇ ਜਿਹੜੇ ਨੇ ਨਾ ਉਹ ਬੜੇ ਗੰਭੀਰ ਹੈ, ਜਿਹੜੇ ਸਰਕਾਰ ਕੋਲ ਪੈਂਡਿੰਗ ਪਏ ਨੇ, ਔਰ ਸਰਕਾਰ ਜਿਹੜੀ ਹੈ ਲੰਮੇ ਸਮੇਂ ਤੋਂ ਉਹਨਾਂ ਮਸਲਿਆਂ ਨੂੰ ਹੱਲ ਨਹੀਂ ਕਰ ਰਹੀ ਹੈ। ਔਰ ਸਰਕਾਰ ਜੇ ਸਾਡੇ ਮਸਲਿਆਂ ਨੂੰ ਹੱਲ ਕਰਦੀ ਹੈ, ਸਿੱਖਾਂ ਦੇ ਮਸਲੇ ਵਿਚਾਰੇ ਜਾਂਦੇ ਨੇ, ਬੰਦੀ ਸਿੰਘਾਂ ਦੇ ਮਸਲੇ ਵਿਚਾਰੇ ਜਾਣੇ ਜਾਂਦੇ ਚਾਹੀਦੇ ਜਾਂਦੇ ਨੇ, ਹੋਰ ਸਾਡੇ ਬਹੁਤ ਸਾਰੇ ਮਸਲੇ ਆ, ਸਾਨੂੰ ਲਗਾਤਾਰ ਹੀ ਸਾਡੇ ਨਾਲ ਧੱਕਾ ਹੋ ਰਿਹਾ। ਚੰਡੀਗੜ੍ਹ ਦੇਖ ਲਓ ਕਿ ਪੰਜਾਬ ਤੋਂ ਜਿਹੜਾ ਚੰਡੀਗੜ੍ਹ ਤੋਂ ਜਿਹੜਾ ਹੈ ਉਹ ਅਧਿਕਾਰ ਖੋਹੇ ਜਾ ਰਹੇ ਨੇ, ਪੰਜਾਬ ਦੇ ਯੂਨੀਵਰਸਿਟੀ ਦੀ ਸੈਨੇਟ ਦਾ ਮਸਲਾ, ਹੋਰ ਬਹੁਤ ਸਾਰੇ ਮਸਲੇ ਹੈ। ਅਗਰ ਗੌਰਮੈਂਟ ਇਹ ਮਸਲੇ ਹੱਲ ਕਰਦੀ ਹੈ ਤੇ ਇਹ ਜਿਹੜਾ ਇਹ ਚੰਗੀ ਗੱਲ ਹੈ।
ਰਾਜੋਆਣਾ ਸਾਹਿਬ ਨੇ ਜੋ ਅਪੀਲ ਕੀਤੀ ਹੈ, ਉਹਨੂੰ ਹੁਣ ਕਿਸ ਤਰ੍ਹਾਂ ਦੇਖਦੇ ਹੋ, ਅੱਗੇ ਕੀ ਕੀਤਾ ਜਾਊ ਉਸ ਦਿਸ਼ਾ ਦੇ ਵਿੱਚ?
ਸਿੰਘ ਸਾਹਿਬ, ਇੱਕ ਵੀਡੀਓ ਵਾਇਰਲ ਹੋ
ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਹੀ ਪੰਜ ਸਿੰਘ ਸਾਹਿਬਾਨਾਂ ਵੱਲੋਂ ਹੀ ਇਸ ਤਰ੍ਹਾਂ ਦਾ ਫੈਸਲਾ ਲਿਆ ਜਾਂਦਾ ਹੁੰਦਾ, ਪਰ ਜੋ ਭਾਈ ਰਾਜੋਆਣਾ ਸਾਹਿਬ ਨੇ ਅਪੀਲ ਕੀਤੀ ਹੈ ਉਹ ਬਿਲਕੁਲ ਦਰੁਸਤ ਹੈ।
ਕਦੋਂ ਤੱਕ ਹੋਣ ਦੀ ਸੰਭਾਵਨਾ ਜੀ ਪੰਜ ਸਿੰਘ ਸਭਾ ਦੀ ਮੀਟਿੰਗ?
ਉਹ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤੈਅ ਕਰ।
ਸਿੰਘ ਸਾਹਿਬ, ਇੱਕ ਵੀਡੀਓ ਵਾਇਰਲ ਹੋਈ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰਿਆ ਇੱਕ
ਬਹੁਤ ਮੰਦਭਾਗੀ ਹੈ, ਬਹੁਤ ਮੰਦਭਾਗੀ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਸ੍ਰੀ ਅਕਾਲ ਤਖਤ ਸਾਹਿਬ ਇਸ ਮਸਲੇ ਨੂੰ ਦੇਖ ਰਹੇ
ਕੱਲ੍ਹ ਇੱਕ ਰਾਜਨੀਤਿਕ ਨੇਤਾਵਾਂ ਵੱਲੋਂ ਪੱਗ ਵੀ ਉਤਾਰੀ ਗਈ ਹੈ, ਪੱਗ ਬੰਨੀ ਤੇ ਉਸ ਤੋਂ ਬਾਅਦ ਸਿੱਧੀ ਰੱਖੀ ਤੇ ਐਵੇਂ ਰੱਖਤੀ।
ਆ ਕੇਜਰੀਵਾਲ ਤੋਂ ਵੱਲੋਂ ਦਸਤਾਰ ਜਿਹੜੀ ਜਿਸ ਤਰੀਕੇ ਨਾਲ ਉਤਾਰ ਕੇ ਰੱਖੀ ਗਈ ਹੈ, ਉਸ ਨੂੰ ਬੜਾ ਨਿੰਦਿਆ ਜਾ ਰਿਹਾ ਜੀ। ਉਹ ਤਰੀਕਾ ਬੜਾ ਦਸਤਾਰ ਦੇ ਅਪਮਾਨ ਕਰਨ ਵਾਲਾ ਸੀ।
ਹੈ। ਰਾਜਨੀਤਿਕ ਲੀਡਰਾਂ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਦਸਤਾਰ ਬੰਨ੍ਹਣੀ ਹੈ ਤੇ ਉਹਦਾ ਅਦਬ ਵੀ ਨਾਲ ਰੱਖਣਾ ਬੜਾ ਜ਼ਰੂਰੀ ਹੈ।
ਭਾਈ ਰਾਜੋਆਣਾ ਨੇ ਅੱਜ ਪੰਥਕ ਏਕਤਾ ਦੀ ਅਪੀਲ ਕੀਤੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਉਹਨਾਂ ਦੀ ਅਪੀਲ ਨੂੰ ਸਮਰਥਨ ਦਿੰਦਾ ਔਰ ਸਾਡੇ ਵੱਲੋਂ ਵੀ ਇਹੋ ਅਪੀਲ ਹੈ ਕਿ ਪੰਥਕ ਏਕਤਾ ਹੋਣੀ ਚਾਹੀਦੀ।
ਯਾਰ ਆਈਡੀ ਨਹੀਂ ਆਂਡੀ ਥੱਲੇ। ਇੱਕ ਵੀਡੀਓ ਵਾਇਰਲ ਹੋਈ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰਿਆ ਇੱਕ
ਬਹੁਤ ਮੰਦਭਾਗੀ ਹੈ, ਬਹੁਤ ਮੰਦਭਾਗੀ ਹੈ।
ਆ ਕੇਜਰੀਵਾਲ ਤੋਂ ਵੱਲੋਂ ਦਸਤਾਰ ਜਿਹੜੀ ਜਿਸ ਤਰੀਕੇ ਨਾਲ ਉਤਾਰ ਕੇ ਰੱਖੀ ਗਈ ਹੈ, ਉਸ ਨੂੰ ਬੜਾ ਨਿੰਦਿਆ ਜਾ ਰਿਹਾ ਜੀ।
ਸਿੱਧੀ ਰੱਖੀ ਤੇ ਐਵੇਂ ਰੱਖਤੀ।
ਲੀਡਰਾਂ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਬੁਲਾਉਣੇ।
ਦੇ ਨਾਲ ਅਚਨਚੇਤ ਹੋਈ ਇਸ ਮੀਟਿੰਗ ਦਾ ਮੁੱਦਾ ਕੀ ਸੀ ਜੀ?
ਕੋਈ ਐਸਾ ਮੁੱਦਾ ਨਹੀਂ ਸੀਗਾ। ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਦੂਸਰੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਨੇ, ਤੇ ਉਹਨਾਂ ਨਾਲ ਹੀ ਸਿੰਘ ਸਾਹਿਬਾਨਾਂ ਦੀਆਂ ਮੀਟਿੰਗਾਂ ਜਿਹੜੀਆਂ ਇਹ ਰੂਟੀਨ ਦੇ ਵਿੱਚ ਚੱਲਦੀਆਂ ਰਹੀਆਂ ਔਰ ਚੱਲਦੀਆਂ ਰਹਿਣੀਆਂ ਵੀ ਚਾਹੀਦੀਆਂ। ਇੱਕ ਸ਼ਿਸ਼ਟਾਚਾਰ ਦੇ ਨਾਤੇ ਇਹ ਚੰਗੀਆਂ ਗੱਲਾਂ ਹੁੰਦੀਆਂ ਨੇ।
ਮੀਟਿੰਗ ਦੇ ਸ਼ੁਰੂ ਹੁੰਦੇ ਚਰਚਾਵਾਂ ਦੌਰ ਸ਼ੁਰੂ ਹੋਇਆ, ਇੱਥੋਂ ਤੱਕ ਕਿ ਕੁਝ ਮੀਡੀਆ 'ਚ ਵੀ ਖਬਰਾਂ ਆ ਗਈਆਂ ਕਿ ਸਿੰਘ ਸਾਹਿਬਾਨ ਅਸਤੀਫਾ ਦੇਣ ਜਾ ਰਹੇ ਹੈ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਜੀ।
ਭਾਈ ਰਾਜੋਆਣਾ ਨੇ ਅੱਜ ਪੰਥਕ ਏਕਤਾ ਦੀ ਅਪੀਲ ਕੀਤੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਉਹਨਾਂ ਦੀ ਅਪੀਲ ਨੂੰ ਸਮਰਥਨ ਦਿੰਦਾ ਔਰ ਸਾਡੇ ਵੱਲੋਂ ਵੀ ਇਹੋ ਅਪੀਲ ਹੈ ਕਿ ਪੰਥਕ ਏਕਤਾ ਹੋਣੀ ਚਾਹੀਦੀ।
ਯਾਰ ਆਈਡੀ ਨਹੀਂ ਆਂਡੀ ਥੱਲੇ ਕਰ।
ਇੱਕ ਹੋਰ ਮੁੱਦਾ ਚਰਚਾ ਦਾ ਵਿਸ਼ਾ ਬਣਿਆ, ਦਮਦਮੀ ਟਕਸਾਲ ਵੱਲੋਂ ਮਹਾਰਾਸ਼ਟਰ ਦੀ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਬਿਨਾਂ ਸ਼ਰਤ ਸਮਰਥਨ ਦਿੱਤਾ ਗਿਆ।
ਸਿੱਖਾਂ ਦੇ ਮੁੱਦੇ ਜਿਹੜੇ ਨੇ ਨਾ, ਉਹ ਬੜੇ ਗੰਭੀਰ ਹੈ, ਜਿਹੜੇ ਸਰਕਾਰ ਕੋਲ ਪੈਂਡਿੰਗ ਪਏ ਨੇ ਔਰ ਸਰਕਾਰ ਜਿਹੜੀ ਹੈ ਲੰਮੇ ਸਮੇਂ ਤੋਂ ਉਹਨਾਂ ਮਸਲਿਆਂ ਨੂੰ ਹੱਲ ਨਹੀਂ ਕਰ ਰਹੀ ਹੈ। ਔਰ ਸਰਕਾਰ ਜੇ ਸਾਡੇ ਮਸਲਿਆਂ ਨੂੰ ਹੱਲ ਕਰਦੀ ਹੈ, ਸਿੱਖਾਂ ਦੇ ਮਸਲੇ ਵਿਚਾਰੇ ਜਾਂਦੇ ਨੇ, ਬੰਦੀ ਸਿੰਘਾਂ ਦੇ ਮਸਲੇ ਵਿਚਾਰੇ ਜਾਣੇ ਜਾਂਦੇ ਚਾਹੀਦੇ ਜਾਂਦੇ ਨੇ। ਹੋਰ ਸਾਡੇ ਬਹੁਤ ਸਾਰੇ ਮਸਲੇ ਆ, ਸਾਨੂੰ ਲਗਾਤਾਰ ਹੀ ਸਾਡੇ ਨਾਲ ਧੱਕਾ ਹੋ ਰਿਹਾ। ਚੰਡੀਗੜ੍ਹ ਦੇਖ ਲਓ ਕਿ ਪੰਜਾਬ ਤੋਂ ਜਿਹੜਾ ਚੰਡੀਗੜ੍ਹ ਤੋਂ ਜਿਹੜਾ ਹੈ ਉਹ ਅਧਿਕਾਰ ਖੋਹੇ ਜਾ ਰਹੇ ਨੇ, ਪੰਜਾਬ ਦੇ ਯੂਨੀਵਰਸਿਟੀ ਦੀ ਸੈਨੇਟ ਦਾ ਮਸਲਾ, ਹੋਰ ਬਹੁਤ ਸਾਰੇ ਮਸਲੇ ਆ। ਅਗਰ ਗੌਰਮੈਂਟ ਇਹ ਮਸਲੇ ਹੱਲ ਕਰਦੀ ਹੈ ਤੇ ਇਹ ਜਿਹੜਾ ਇਹ ਚੰਗੀ ਗੱਲ ਹੈ।
ਰਾਜੋਆਣਾ ਸਾਹਿਬ ਨੇ ਜੋ ਅਪੀਲ ਕੀਤੀ ਹੈ, ਉਹਨੂੰ ਹੁਣ ਕਿਸ ਤਰ੍ਹਾਂ ਦੇਖਦੇ ਹੋ, ਅੱਗੇ ਕੀ ਕੀਤਾ ਜਾਊ ਉਸ ਦਿਸ਼ਾ ਦੇ ਵਿੱਚ?
ਸਿੰਘ ਸਾਹਿਬ, ਇੱਕ ਵੀਡੀਓ ਵਾਇਰਲ
ਪੰਜ ਸਿੰਘ ਸਭਾ ਦੀ ਮੀਟਿੰਗ ਦੇ ਵਿੱਚ ਹੀ ਪੰਜ ਸਿੰਘ ਸਾਹਿਬਾਨਾਂ ਵੱਲੋਂ ਹੀ ਇਸ ਤਰ੍ਹਾਂ ਦਾ ਫੈਸਲਾ ਲਿਆ ਜਾਂਦਾ ਹੁੰਦਾ, ਪਰ ਜੋ ਭਾਈ ਰਾਜੋਆਣਾ ਸਾਹਿਬ ਨੇ ਅਪੀਲ ਕੀਤੀ ਹੈ ਉਹ ਬਿਲਕੁਲ ਦਰੁਸਤ ਹੈ।
ਕਦੋਂ ਤੱਕ ਹੋਣ ਦੀ ਸੰਭਾਵਨਾ ਜੀ ਪੰਜ ਸਿੰਘ ਸਭਾ ਦੀ ਮੀਟਿੰਗ?
ਉਹ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤੈਅ ਕਰ।
ਸਿੰਘ ਸਾਹਿਬ, ਇੱਕ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰਿਆ ਇੱਕ ਅੰਮ੍ਰਿਤ।
ਬਹੁਤ ਮੰਦਭਾਗੀ ਹੈ, ਬਹੁਤ ਮੰਦਭਾਗੀ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਸ੍ਰੀ ਅਕਾਲ ਤਖਤ ਸਾਹਿਬ ਇਸ ਮਸਲੇ ਨੂੰ ਦੇਖ ਰਹੇ
ਕੱਲ੍ਹ ਇੱਕ ਰਾਜਨੀਤਿਕ ਨੇਤਾਵਾਂ ਵੱਲੋਂ ਪੱਗ ਵੀ ਉਤਾਰੀ ਗਈ ਹੈ, ਪੱਗ ਬੰਨੀ ਤੇ ਉਸ ਤੋਂ ਬਾਅਦ ਸਿੱਧੀ ਰੱਖੀ ਤੇ ਐਵੇਂ ਰੱਖਤੀ ਜੀ।
ਆ ਕੇਜਰੀਵਾਲ ਤੋਂ ਵੱਲੋਂ ਦਸਤਾਰ ਜਿਹੜੀ ਜਿਸ ਤਰੀਕੇ ਨਾਲ ਉਤਾਰ ਕੇ ਰੱਖੀ ਗਈ ਹੈ, ਉਸ ਨੂੰ ਬੜਾ ਨਿੰਦਿਆ ਜਾ ਰਿਹਾ ਜੀ, ਉਹ ਤਰੀਕਾ ਬੜਾ ਦਸਤਾਰ ਦੇ ਅਪਮਾਨ ਕਰਨ ਵਾਲਾ ਸੀ।
ਹੈ। ਰਾਜਨੀਤਿਕ ਲੀਡਰਾਂ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਦਸਤਾਰ ਬੰਨ੍ਹਣੀ ਹੈ ਤੇ ਉਹਦਾ ਅਦਬ ਵੀ ਨਾਲ ਰੱਖਣਾ ਬੜਾ ਜ਼ਰੂਰੀ ਹੈ।